ਉਮੀਦ ਕਰ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। Sehaljot-Somal ਬਲੌਗ ਛੋਟਾ ਜਿਹਾ ਬਣਾਉਣ ਲੱਗੇ ਹਾਂ ਅਸੀਂ। ਬਸ ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ। ਜੇ ਤੁਹਾਡਾ ਸਾਥ ਸਾਡੇ ਨਾਲ ਹੋਊਗਾ, ਸਾਡਾ ਵੀ ਜਿਹੜਾ ਹੌਸਲਾ ਤਾਂ ਹੀ ਅੱਗੇ ਵਧੂਗਾ। ਤੇ ਜੇ ਤੁਹਾਨੂੰ ਚੰਗਾ ਲੱਗਿਆ ਇਸ ਬਲੌਗ ਨੂੰ ਲਾਇਕ ਕਮੈਂਟ ਜ਼ਰੂਰ ਕਰਿਓ। ਤੇ ਜਿਹੜਾ ਇਹ ਬਲੌਗ ਬਣਾਇਆ ਆਪਾਂ ਨੇ, ਇਹ ਬਣਾਇਆ ਵੀ ਜਿਹੜੇ ਜਨਾਨੀਆਂ ਲੋਕਾਂ ਦਾ ਘਰ ਕਿਵੇਂ ਪੱਟਦੀਆਂ ਨੇ ਤੇ ਸਿਆਣੀ ਨੂੰ ਕਿਸ ਤਰ੍ਹਾਂ ਜਵਾਬ ਦਿੰਦੀ ਆ ਤੇ ਜਿਹੜੀ ਲਾਈ ਲੱਗ ਨੂੰਹ ਆ ਉਹ ਕਿਵੇਂ ਮਗਰ ਲੱਗਦੀ ਆ। ਤੇਰੀ ਸੱਸ ਘਰੇ ਆ?
ਨਹੀਂ ਤਾਈ ਜੀ, ਘਰੇ ਨਹੀਂ ਹੈਗੇ।
ਨਹੀਂ ਘਰੇ, ਅੱਜ ਮੈਨੂੰ ਤਾਂ ਮਸੀਂ ਮੌਕਾ ਮਿਲਿਆ। ਹਾਂ, ਆ ਤਾਂ ਢੂਹੀ ਨੂੰ ਪੱਟਾ ਜਿਹਾ ਬੰਨ੍ਹਿਆ, ਕੀ ਹੋ ਗਿਆ?
ਤਾਈ ਜੀ, ਮੇਰੀ ਢੂਹੀ ਦਰਦ ਕਰਦੀ ਆ।
ਅੱਛਾ, ਫਿਰ ਕੰਮ ਧੰਦਾ ਤੂੰ ਹੀ ਕਰਦੀ ਹੋ, ਕਿਤੇ ਪਾਸੇ ਨੂੰ ਚੜੀ ਹੋਈ ਆ, ਹੈਂ?
ਨਹੀਂ ਤਾਈ ਜੀ, ਮੰਮੀ ਕਰਦੇ ਨੇ।
ਬਾਥਰੂਮ ਤਾਂ ਨਹੀਂ ਹੈਗੇ?
ਨਹੀਂ, ਘਰੇ ਨਹੀਂ ਹੈਗੇ ਉਹ।
ਘਰੇ ਹੈ ਨਹੀਂ। ਚੱਲ ਐਵੇਂ ਨਾ ਕੰਮ ਕਰਿਆ ਕਰ ਇੰਨਾ, ਤਾਂ ਹੀ ਤੇਰੀ ਢੂਹੀ ਦੁਖਦੀ ਆ। ਆਹ ਦੇਖ ਲੈ, ਸਾਡੀ ਬਹੂ ਡੱਕਾ ਨਹੀਂ ਤੋੜਦੀ, ਸਾਰਾ ਕੰਮ ਕਰਕੇ ਮੈਂ ਹੁਣ ਮਸੀਂ ਘਰੋਂ ਆਈ ਆ। ਆਹ ਦੇਖ, ਮੇਰੇ ਪੈਰਾਂ 'ਚ ਪਿਆਈਆਂ, ਮੇਰੇ ਹੱਥਾਂ 'ਚ ਪਿਆਈਆਂ, ਹਾਏ ਕੱਪੜਿਆਂ 'ਚ ਮਣ ਮਣ ਮੈਲ, ਕੱਪੜੇ ਵੀ ਨਹੀਂ ਚੱਜ ਨਾਲ ਧੋਂਦੀ। ਥੋੜ੍ਹਾ ਜਿਹਾ ਕੰਮ ਤੋਂ ਪਾਸਾ ਵੱਟ ਲਿਆ ਕਰ।
ਨਹੀਂ ਤਾਈ ਜੀ, ਮੇਰੀ ਮੰਮੀ ਤਾਂ ਬਹੁਤ ਚੰਗੇ ਨੇ, ਸਾਰਾ ਕੰਮ ਕਰਦੇ ਨੇ।
ਨਹੀਂ, ਚੰਗੀ ਚੁੰਗੀ ਸੱਸ ਕੋਈ ਨਹੀਂ ਹੁੰਦੀ, ਇਹ ਤਾਂ ਤੇਰੀ ਬਾਅਦ ਚ ਅੱਖਾਂ ਖੁੱਲਣਗੀਆਂ। ਹਜੇ ਤੂੰ ਨਵੀਂ ਨਵੀਂ ਐ, ਤੈਨੂੰ ਇੰਨਾ ਗਿਆਨ ਨਹੀਂ ਹੈਗਾ। ਤੂੰ ਮੇਰੀ ਗੱਲ ਧਿਆਨ ਨਾਲ ਸੁਣਿਆ ਕਰੀਂ, ਚੰਗੀ ਤਰ੍ਹਾਂ ਸੱਸ ਦੀ ਗੁੱਤ ਨੂੰ ਪਟਾ ਦੇ ਕੇ ਰੱਖੀਂ, ਤਾਂ ਤੂੰ ਮਾੜਾ ਜਿਹਾ ਇੱਥੇ ਤੇਰਾ ਪੈਰ ਲੱਗਣਗੇ ਘਰ 'ਚ।
ਨਹੀਂ ਤਾਈ ਜੀ, ਹੁਣ ਮੇਰੀ ਢੂਹੀ ਦਰਦ ਕਰਦੀ ਹੈ, ਸਾਰਾ ਕੰਮ ਉਹੀ ਕਰਦੇ ਨੇ।
ਤੈਨੂੰ ਹੁਣੇ ਹੀ ਲੱਗਦਾ, ਹਜੇ ਨਵੀਂ ਨਵੀਂ ਏ ਤਾਂ ਕਰਦੀ ਆ, ਮਸੀਂ ਮਸੀਂ ਨੂੰਹ ਮਿਲੀ ਆ। ਜੇ ਕਿਤੇ ਇਹੀ ਨਾ 2-4 ਸਾਲ ਨੂੰ ਤੂੰ ਦੇਖੀਂ ਤੈਨੂੰ ਰੰਗ ਕਿਵੇਂ ਗਿਰਗਟ ਵਾਂਗੂ ਬਦਲ ਬਦਲ ਦਿਖਾਊਗੀ। ਮੇਰਾ ਦੇਖਿਆ ਹੋਇਆ ਇਹਦੇ ਨਾਲ ਮੈਂ ਕੱਟੀਆਂ ਹੋਈਆਂ ਨੇ। ਇਹ ਤਾਂ ਬਹੁਤ ਜ਼ਿਆਦਾ ਚਲਾਕ ਆ। ਹਾਂ, ਇਹ ਤਾਂ ਇੰਨੀ ਚਲਾਕ ਆ, ਮੈਂ ਕਹਿੰਦੀ ਆ ਵੀ ਤੂੰ ਗੱਲੇ ਹੀ ਛੱਡ ਦੇ, ਇਹ ਤਾਂ ਕਿਸੇ ਨੂੰ ਗੱਲ ਨਹੀਂ ਔੜਨ ਦਿੰਦੀ, ਤੈਨੂੰ ਕਿੱਥੋਂ ਔੜਨ ਦੇ ਦੂਗੀ?
ਨਹੀਂ ਤਾਈ ਜੀ, ਤੁਹਾਨੂੰ ਵਹਿਮ ਆ।
ਯਾਨੀ ਫਿਰ ਤੂੰ ਮੇਰੀ ਕੋਈ ਗੱਲ ਮਗਰ ਨਹੀਂ ਲੱਗਦੀ ਮੇਰੇ, ਹੈਂ?
ਨਹੀਂ ਤਾਈ ਜੀ, ਮਗਰ ਕਿਉਂ ਨਹੀਂ, ਮੇਰੇ ਤੇ ਮੰਮੀ ਵੀ ਬਹੁਤ ਸਾਊ ਨੇ, ਇਹ ਗੱਲ ਨਹੀਂ ਹੈਗੀ, ਸਾਰਾ ਕੰਮ ਉਹ ਆਪ ਕਰਦੇ ਨੇ।
ਤੈਨੂੰ ਸਮਝਾਉਣ ਆਈ ਸੀ, ਤੁਹਾਡੇ ਘਰ ਨੂੰ ਪੱਟਣ ਨਹੀਂ ਆਈ ਮੈਂ। ਮੈਂ ਇਹ ਕਹਿਣੀ ਆ ਵੀ ਜੇ ਤੁਸੀਂ ਦੋਨੇ ਸੱਸ ਨੂੰਹ ਕਦੇ ਮਾੜਾ ਮੋਟਾ ਲੜੋਗੀਆਂ ਨਾ, ਤਾਂ ਇਹਦੇ ਵਿੱਚ ਐਂ ਹੁੰਦਾ, ਮੈਂ ਤੈਨੂੰ ਸਿੱਧੀ ਸਾਂ ਗੱਲ, ਜਿਹੜੇ ਬੰਦੇ ਨੇ ਉਹ ਡਰਦੇ ਰਹਿੰਦੇ ਨੇ ਬੁੜੀਆਂ ਤੋਂ ਵੀ ਪਤਾ ਨਹੀਂ ਕਦੋਂ ਲੜ ਪੈਣਗੀਆਂ, ਨਹੀਂ ਤਾਂ ਫਿਰ ਬੰਦੇ ਦਾ ਡਰ ਚੱਕਿਆ ਜਾਂਦਾ। ਜੇ ਤੁਸੀਂ ਆਪਸ ਵਿੱਚ ਹੀ ਲੜੋਗੀਆਂ ਤਾਂ ਬੰਦੇ ਵੀ ਤੁਹਾਡੇ ਡਰਨਗੇ, ਤੇਥੋਂ ਤਾਂ ਤੇਰੇ ਘਰ ਵਾਲਾ ਬਹੁਤ ਡਰੂ ਫਿਰ। ਇੱਕ ਦੋ ਸੱਸ ਨੂੰ ਦਬਕੇ ਮਾਰੇ, ਉਹ ਤੇਰੇ ਅੱਗੇ ਪਿੱਛੇ ਭੱਜਿਆ ਫਿਰੂਗਾ।
ਨਹੀਂ ਤਾਈ ਜੀ, ਲੜਨਾ ਕਿਉਂ ਆ? ਜਿੰਨਾ ਰਲ ਕੇ ਰਹਿਣ 'ਚ ਥਵਾਕ ਆ ਤੇ ਉਹ ਬਣਦਾ ਵਾ, ਓਨਾ ਹੀ ਉਹ ਘਰ 'ਚ ਉਹ ਹੁੰਦਾ ਵਾ।
ਇਹ ਨਹੀਂ ਮੇਰੀ ਸੁਣਦੀ, ਕਿਸੇ ਹੋਰ ਘਰੇ ਜਾਂਦੀ ਆ।
ਘਰੇ ਤੇਰੀ ਮੰਮੀ?
ਨਹੀਂ ਜੀ, ਘਰੇ ਨਹੀਂ ਹੈਗੇ।
ਅੱਛਾ, ਚੱਲ ਸ਼ੁਕਰ ਨਹੀਂ ਘਰੇ ਹੈਗੀ। ਦੇਖ ਲੈ, ਅੱਜ ਕੱਲ ਕਿਸੇ ਨੂੰ ਸਮਝਾਉਣ ਦਾ ਵੀ ਜ਼ਮਾਨਾ ਨਹੀਂ।
ਹਾਂਜੀ।
ਆ ਮੈਂ ਤੇਰੇ ਤਾਏ ਦੀ ਨੂੰਹ ਕੋਲੇ ਗਈ ਸੀ, ਮੈਂ ਤਾਂ ਗਈ ਸੀ ਸਮਝਾਉਣ ਵੀ ਦੇਖ ਤੇਰੇ ਨਾਲ ਵੀ ਮੈਂ ਸਾਰਾ ਗੱਲ ਕਰ ਜਾਣੀ ਦੁੱਖ ਦਾ ਸੁੱਖ ਦਾ ਹੈ।
ਹਾਂਜੀ।
ਢੂਹੀ ਦੁਖਦੀ ਆ।
ਹਾਂਜੀ।
ਮੈਂ ਕਿਹਾ ਤੂੰ ਇੰਨਾ ਕੰਮ ਨਾ ਕਰਿਆ ਕਰ, ਤੇਰੀ ਢੂਹੀ ਨੂੰ ਕਿੱਥੋਂ ਆਰਾਮ ਆਊ, ਹੈ ਕਿ ਨਹੀਂ?
ਹਾਂਜੀ।
ਮੇਰਾ ਉਲਟਾ ਗਲ ਪੈ ਗਈ।
ਅੱਛਾ ਜੀ।
ਹਾਂ, ਦੇਖ ਲੈ ਤੂੰ ਇੱਕ ਵਾਰੀ, ਤੇਰੇ ਕੋਲ ਮੈਂ ਕਿੰਨੀਆਂ ਹੀ ਗੱਲਾਂ ਕਰ ਗਿਆ ਤੇਰੀ ਸੱਸ ਦੀਆਂ, ਤੇ ਕਦੇ ਭਾਪ ਕੱਢੀ ਆ, ਹੈਂ?
ਨਹੀਂ ਜੀ, ਹਾਂਜੀ।
ਅੱਛਾ, ਮੇਰੀ ਗੱਲ ਸੁਣ, ਹੁਣ ਗਰਮੀਆਂ ਆ ਗਈਆਂ ਹੈ, ਕੱਪੜਾ ਲੀੜੇ ਲੈ ਲਈ।
ਅੱਛਾ ਜੀ। ਠੀਕ ਹੈ ਜੀ।
ਚੰਗਾ, ਵਧੀਆ ਵਧੀਆ ਸੂਟ। ਨਾਲੇ ਆਏ ਕਰੀ, ਜੇ ਮਾੜਾ ਮੋਟਾ ਕੋਈ ਗੱਲਬਾਤ ਤੈਨੂੰ ਕਹੀ ਨਾ, ਹਾੜੀ ਦਾ ਚੱਕਣ ਦਾ ਟਾਈਮ ਆ ਹੁਣ, ਸਾਰੀ ਕੱਢੂਗੀ।
ਹਾਂਜੀ। ਹਾਂਜੀ।
ਜੇ ਹਾੜੀ ਚੱਕੀ ਤੋਂ ਮੰਗੇਗੀ, ਫੇਰ ਨਹੀਂ ਉਹਨੇ ਤੈਨੂੰ ਲੈ ਕੇ ਦੇਣੇ।
ਅੱਛਾ ਜੀ।
ਹਾਂ, ਮੇਰੀ ਦੇਖੀ ਹੋਈ ਆ ਉਹ।
ਅੱਛਾ ਜੀ।
ਉਹ ਦੂਜੀ ਬੜੀ ਤਾਂ ਹੀ ਅੱਡ ਹੋਈ ਆ।
ਹਾਂਜੀ ਹਾਂਜੀ।
ਉਹ ਇਹਨਾਂ ਗੱਲਾਂ ਤੋਂ ਹੀ ਹੋਈ ਆ।
ਸਹੀ ਗੱਲ ਆਂਟੀ।
ਕੰਮ ਕਰਾ ਲੈਂਦੀ ਸੀ, ਜਦੋਂ ਕੱਪੜੇ ਲੀੜੇ ਦਾ ਟਾਈਮ ਆਉਣਾ ਤਾਂ ਪੇਕੀ ਭੇਜ ਦੇਣੀ, ਉੱਥੋਂ ਲਿਆਉਣੇ।
ਹਾਂਜੀ ਹਾਂਜੀ।
ਜੇ ਤੂੰ ਮੇਰੇ ਮਗਰ ਚੱਲੇਂਗੀ, ਮੇਰੀਆਂ ਗੱਲਾਂ ਸੁਣੇਂਗੀ, ਤੈਨੂੰ ਮੈਂ ਤੱਤੀ ਵਾਹ ਨਹੀਂ ਲੱਗਣ ਦਿੰਦੀ।
ਮੈਂ ਤਾਂ ਤੁਹਾਡੇ ਮਗਰ ਹੀ ਆ ਜੀ।
ਬਸ ਤੂੰ ਮੇਰੇ ਮਗਰ ਰਹੀਂ। ਦੇਖ, ਜਿਹੜੀ ਤੇਰੀ ਸੱਸ ਆ, ਉਹ ਤਾਂ ਆਪ ਤਾਂ ਕੱਪੜੇ ਪੈਸੇ ਲੈ ਜਾਂਦੀ ਆ ਮੁੱਠੀ 'ਚ, ਲਿਜਾ ਕੇ ਪੇਕਿਆਂ ਦਾ ਨਾਂ ਕਰ ਦਿੰਦੀ ਆ ਫਿਰ ਵੀ ਪੇਕਿਆਂ ਤੋਂ ਲੈ ਕੇ ਆਈਆਂ।
ਹਾਂਜੀ। ਸਹੀ ਗੱਲ ਆ।
ਹਾਂ, ਤੂੰ ਗਲ 'ਚ ਗੂਠਾ ਦੇ ਕੇ ਲਈ, ਹਾੜੀ ਚੱਕਣ ਤੋਂ ਪਹਿਲਾਂ ਪਹਿਲਾਂ ਕਹੀਂ ਵੀ ਕੱਪੜੇ ਲੈਣੇ ਨੇ, ਕਿਤੇ ਆ ਵੀ ਨਾ ਜਾਵੇ।
ਨਹੀਂ, ਹਜੇ ਨਹੀਂ ਆਉਂਦੇ।
ਅੱਛਾ, ਫਿਰ ਐਂ ਗੱਲ ਸੁਣ ਤੂੰ ਮੇਰੇ ਧਿਆਨ ਨਾਲ ਇੱਕ ਹੋਰ, ਜਦੋਂ ਦਾਲ ਪਾਣੀ ਧਰਦੀ ਹੁੰਨੀ ਏ, ਨਿਗਾਹ ਰੱਖਿਆ ਕਰ, ਹੋਰ ਨਾ ਨੂਣ ਮਿਰਚ ਵੱਧ ਪਾ ਦੇਵੇ।
ਹਾਂਜੀ। ਅੱਛਾ ਜੀ।
ਇਹ ਬਹੁਤ ਕੁਛ ਕਰਦੀ ਰਹੀ ਹੈ ਦੂਜੀ ਨਾਲ।
ਸਹੀ ਗੱਲ ਆ।
ਤੇਰੇ ਨਾਲ ਵੀ ਕੀਤਾ ਕਦੇ?
ਨਹੀਂ, ਹਜੇ ਤੱਕ ਤਾਂ ਨਹੀਂ ਮੇਰੇ ਨਾਲ ਕੀਤਾ, ਪਰ ਕਰੂਗੀ ਜ਼ਰੂਰ।
ਇਹ ਕਰੂਗੀ, ਬਹੁਤ ਹਰਾਮਬੜ ਆ, ਬਹੁਤ ਹਰਾਮਬੜ ਤੇਰੀ ਸੱਸ।
ਹਾਂਜੀ। ਅੱਛਾ ਜੀ।
ਤੈਨੂੰ ਨਹੀਂ ਪਤਾ ਉਹਨਾਂ, ਮੈਨੂੰ ਪਤਾ। ਉਹ ਤਾਂ ਦੇਖ ਲਾ, ਆਹ ਪਿੱਛੇ ਜੇ ਠੰਡ ਸੀ ਸਿਆਲ, ਤੈਨੂੰ ਪਤਾ ਲੱਗਿਆ ਹੈਂ?
ਨਹੀਂ।
ਚਾਰ ਸੂਟ ਗਰਮ ਲਿਆਈ ਵਧੀਆ ਵਧੀਆ, ਦੋ ਵਧੀਆ ਪਿਓਰ ਪਸ਼ਮੀਨੇ ਦੇ।
ਦੱਸ, ਮੈਂ ਤਾਂ ਆਪ ਲੈ ਕੇ ਆਊਂ ਫਿਰ।
ਹਾਂ, ਦੋ ਸੂਟ ਬਹੁਤ ਹੋਰ ਖਣੀ ਕਾਹਦੇ ਸੀ ਉਹ, ਬਾਹਲਾ ਹੀ ਹੌਲਾ ਹੌਲਾ ਕੱਪੜਾ ਪਿਓਰ ਦੱਸਦੀ ਸੀ ਮੈਨੂੰ ਤਾਂ ਉਹ ਵੀ ਪਿਓਰ ਦੇ ਨੇ।
ਤੁਹਾਨੂੰ ਦਿਖਾਏ ਸੀਗੇ ਉਹਨੇ?
ਮੈਨੂੰ ਦਿਖਾਇਆ ਨਹੀਂ, ਮੈਨੂੰ ਕਹਿੰਦੀ ਮੇਰੀਆਂ ਨੂੰਹਾਂ ਕੋ ਨਾ ਗੱਲ ਕਰੀ।
ਅੱਛਾ ਜੀ।
ਭੈਣੇ ਆਪਣੇ ਘਰ ਆਏ ਤੋਂ ਵੀ ਚੋਰੀ ਲੈ ਆਉਂਦੀ ਆ। ਉਹ ਤਾਂ ਜਦ ਤੁਸੀਂ ਚਲੀ ਜਾਂਦੀ ਆ, ਕਣਕ ਕੁਣਕ ਵੇਚ ਦਿੰਦੀ ਆ ਪਿੱਛੋਂ।
ਅੱਛਾ ਜੀ।
ਹਾਂ, ਕਣਕ ਵੇਚ ਦਿੰਦੀ ਆ, ਫਿਰ ਘਿਓ ਵੇਚ ਦਿੰਦੀ ਆ। ਘਿਓ ਆਪ ਬਣਾਉਂਦੀ ਹੁੰਦੀ ਆ?
ਨਹੀਂ, ਅਸੀਂ ਬਣਾਉਂਦੇ ਹਾਂ।
ਫਿਰ ਤੁਹਾਨੂੰ ਇੰਨਾ ਨਹੀਂ ਪਤਾ ਲੱਗਦਾ ਘਿਓ ਫਿਰ ਆਪਦੇ ਕਬਜ਼ੇ ਹੇਠ ਰੱਖਦੀ ਹੋਊਗੀ।
ਹਾਂਜੀ, ਸਾਰਾ ਬਣਾ ਕੇ ਦੇ ਦਿੰਦੇ ਆ।
ਬਸ ਫੇਰ ਤੁਹਾਨੂੰ ਫਿਰ ਕਿੱਥੋਂ ਪਤਾ ਲੱਗਣਾ? ਤੁਹਾਨੂੰ ਫਾਰਮ ਖਵਾਈ ਜਾਂਦੀ ਆ।
ਹਾਂਜੀ।
ਹੈਂ?
ਕਹਿ ਦਿੰਦੀ ਆ ਕਿ ਘਿਓ ਤਿਆਰ ਕਰ ਲਓ, ਪਰ ਮੈਨੂੰ ਫੜਾ ਦਿਓ ਪੀਪੀ।
ਹਾਂ, ਫਿਰ ਤੁਹਾਨੂੰ ਫਾਰਮ ਖਵਾਈ ਜਾਂਦੀ ਆ, ਤਾਂ ਹੀ ਤਾਂ ਤੁਹਾਡੇ ਢਿੱਡ ਵੱਡੇ ਵੱਡੇ ਹੋਏ ਨੇ ਫਾਰਮ ਘਿਓ ਖਾ ਕੇ, ਹੈ ਕਿ ਨਹੀਂ?
ਹਾਂਜੀ।
ਮੈਂ ਤਾਂ ਆਪਣੀਆਂ ਨੂੰਹਾਂ ਨੂੰ ਭੋਰਾ ਨਹੀਂ ਫਾਰਮ ਘਿਓ ਵਰਤਣ ਦਿੰਦੀ। ਅਸੀਂ ਤਾਂ ਦੇਸੀ ਵਰਤਦੇ ਹਾਂ।
ਅੱਛਾ ਜੀ।
ਪੰਜ ਕਰਨ, 50 ਕਰਨ, ਮੇਰੇ ਤੋਂ ਤਾਂ ਆਹੀ ਗੇੜਾ ਤੋਰਾ ਨਹੀਂ ਮੁੱਕਦਾ। ਫਿਰ ਹੁਣ ਮੈਂ ਮੂਹਰੇ ਵੋਟਾਂ 'ਚ ਵੀ ਖੜਨਾ।
ਸਹੀ ਗੱਲ ਆ।
ਹੁਣ ਬੰਦੇ ਵੀ ਗੱਠੇ ਜੋੜਨੇ ਨੇ।
ਹਾਂਜੀ।
ਕੋਈ ਭੰਨੂ, ਕੋਈ ਤੋੜੂ, ਕਿਸੇ ਨੂੰ ਲੜਾਊਂ ਤਾਂ ਫਿਰ ਮੈਨੂੰ ਵੋਟਾਂ ਮਿਲਣਗੀਆਂ।
ਹਾਂਜੀ।
ਹੈ ਕਿ ਨਹੀਂ? ਜੇ ਹੁਣ ਤੋਂ ਮੈਂ ਭੱਜੂ ਨੱਠੂੰਗੀ, ਤੈਨੂੰ ਪਤਾ ਤੂੰ ਸਿਆਣੀ ਏ। ਹਾਂ, ਅੱਗੇ ਦੇਖ ਲੈ ਮੇਰਾ ਭਰਾ ਜਿੱਤਿਆ ਵੋਟਾਂ ਦੇ ਵਿੱਚ।
ਸਹੀ ਗੱਲ ਆ।
ਉਹਨੇ ਸਾਰੇ ਲੱਲੀ ਚੱਲੀ ਨੂੰ ਆਏਂ ਆਏਂ ਕਰਕੇ ਵੋਟਾਂ ਲੈ ਲਈਆਂ ਭਾਈ।
ਅੱਛਾ ਜੀ।
ਉਹਨੇ ਤਾਂ ਚਿੱਟਾ ਬੜਾ ਵੇਚਿਆ।
ਲੈ।
ਹਾਂ, ਚਿੱਟਾ ਵੇਚ ਮਾਰ ਕੇ ਸ਼ਰਾਬ ਨਾ, ਚਿੱਟਾ ਵੰਡ ਪ੍ਰਸ਼ਾਦ ਵਾਂਗੂ, ਸ਼ਰਾਬ ਵੰਡ ਪ੍ਰਸ਼ਾਦ ਵਾਂਗੂ। ਪਰ ਇਹ ਕੰਮ ਤਾਂ ਮਾੜਾ, ਮੈਂ ਇਹ ਨਹੀਂ ਕਰੂੰਗੀ।
ਹਾਂਜੀ।
ਮੈਂ ਤਾਂ ਫਰੂਟ ਵੰਡੂੰਗੀ।
ਅੱਛਾ ਜੀ।
ਹਾਂ, ਫਰੂਟ ਵੰਡੂੰਗੀ, ਜੂਸ ਵੰਡੂੰਗੀ।
ਠੀਕ ਆ।
ਗਰਮੀਆਂ 'ਚ ਵੋਟਾਂ ਆ ਜਾਣ, ਮੈਂ ਤਾਂ ਕਹਿੰਦੀ ਹਾਂ, ਹੈ ਕਿ ਨਹੀਂ?
ਸਹੀ ਗੱਲ ਆ।
ਹਾਂ, ਅੱਛਾ, ਫਿਰ ਮੇਰੀ ਗੱਲ ਸੁਣ ਧਿਆਨ ਨਾਲ ਹੁਣ।
ਹਾਂਜੀ, ਦੱਸੋ ਜੀ।
ਕੋਈ ਚੀਜ਼ ਲੈਣੀ ਹੋ ਮੈਨੂੰ ਦੱਸੀਂ, ਮੈਂ ਤੇਰੇ ਨਾਲ ਚੱਲਿਆ ਕਰੂੰਗੀ, ਮੈਂ ਆਪਣੇ ਘਰੇ ਫੜ ਕੇ ਤੇਰਾ ਕੱਪੜਾ ਲੀੜਾ ਰੱਖ ਲਿਆ ਕਰੂੰਗੀ।
ਠੀਕ ਹੈ ਆਂਟੀ।
ਆਪਾਂ ਸਮਾ ਕੇ ਫੇਰ ਬਾਅਦ ਚ ਕਿਹਾ ਕਰੀਂ ਮੇਰੀ ਭਰਜਾਈ ਨੇ ਭੇਜੇ ਨੇ।
ਅੱਛਾ ਜੀ।
ਤੈਨੂੰ ਸਕੀਮਾਂ ਮੈਂ ਦਿੰਨੀ ਆ।
ਠੀਕ ਹੈ ਜੀ।
ਚੰਗਾ। ਇਹ ਬਾਕੀ ਹੋਰ ਦੁੱਧ ਦੱਧ ਚਾਹ ਚ ਵਧੀਆ ਪਾ ਦਿੰਦੀ ਹੈ ਕਿ ਨਹੀਂ?
ਥੋੜਾ ਹੀ ਦਿੰਦੀ ਆ, ਉਹ ਵੀ ਪਾਣੀ ਪਾ ਦਿੰਦੀ ਆ ਵਿੱਚ।
ਹਾਏ, ਮੈਨੂੰ ਤਾਂ ਅੱਛਾ, ਇਹ ਤਾਂ ਚਾਹ ਪੱਤੀ ਵੀ ਲੁਕੋ ਲੈਂਦੀ ਆ। ਹਾਂ। ਉਬਲੀ ਹੋਈ ਚਾਹ ਪੱਤੀ ਸੁਕਾ ਕੇ ਵਿੱਚ ਰਲਾ ਦਿੰਦੀ ਆ।
ਦੱਸ, ਕਿੰਨਾ ਗੰਦ ਖਵਾਉਂਦੀ ਆ ਸਾਨੂੰ।
ਮੇਰੇ ਘਰੇ ਸਾਡੇ ਆਹ ਪਿੱਛੇ ਸਿਆਲ ਚ ਧੁੱਪਾਂ ਧੁੰਦਾਂ ਪੈਂਦੀਆਂ ਸੀ।
ਹਾਂਜੀ।
ਸਾਡੇ ਘਰੇ ਜਾ ਕੇ ਮਾਈਕ੍ਰੋਵੇਵ ਚ ਸੁਕਾ ਕੇ ਲੈ ਕੇ ਆਈ ਚਾਹ ਪੱਤੀ।
ਦੱਸ।
ਜਦ ਮੈਂ ਪੁੱਛਿਆ, ਇਹ ਕੀ ਹੋ ਗਿਆ?
ਹਾਂਜੀ।
ਮੇਰੀ ਨੂੰਹ ਇਹਦੇ ਨਾਲ ਰਲੀ ਹੋਈ ਆ।
ਹਾਂ।
ਸਾਡੇ ਘਰੇ ਤਾਂ ਤੇਰੀ ਸੱਸ ਕਲੇਸ਼ ਨਹੀਂ ਮੁੱਕਣ ਦੀ, ਜੇ ਸੱਚ ਪੁੱਛਦੀ ਏ।
ਅੱਛਾ ਜੀ।
ਹਾਂ, ਉਹ ਕਹਿੰਦੀ ਤੇ ਚਾਹ 'ਚ ਪਾਣੀ ਡੁੱਲ ਗਿਆ ਸੀ।
ਫਿਰ ਹੁਣ ਮੈਂ ਪੁੱਛੂੰਗੀ ਮੰਮੀ ਨੂੰ ਵੀ ਇੰਨਾ ਕਿਉਂ ਕਰਦੀ ਹੈ ਸਾਡੇ ਨਾਲ।
ਹਾਂ, ਫਿਰ ਜੇ ਕਿਤੇ ਸੁਣ ਵੀ ਨਾ ਲਵੇ।
ਹਾਂਜੀ, ਹੁਣ ਤਾਂ ਆਉਣ ਵਾਲਾ ਹੀ ਹੋਊ ਉਹ।
ਦੇਸੀ ਘਿਓ 'ਚ ਫਾਰਮ ਘਿਓ ਵੀ ਰਲਾਉਂਦੀ ਆ ਇਹ।
ਦੱਸ।
ਜਿਹੜਾ ਤੁਹਾਨੂੰ ਖਵਾਉਂਦੀ ਆ ਪੰਜੀਰੀ ਰਲਾ ਕੇ।
ਤਾਂ ਹੀ ਅਸੀਂ ਕਹੀ ਜਾਂਦੇ ਆ ਵੀ ਐਂ ਕਿਉਂ ਆਉਂਦੀ ਆ ਸਮੈਲ ਜੀ।
ਹਾਂ, ਇਹ ਗੱਲਾਂ ਦਾ ਹੁਣ ਤੂੰ ਗਾਹਾਂ ਨੂੰ ਖਿਆਲ ਰੱਖੀਂ।
ਠੀਕ ਹੈ ਆਂਟੀ।
ਚੰਗਾ। ਦੇਖੋ ਜੀ, ਇਹ ਸਾਡੇ ਇੱਕ ਮੈਸੇਜ ਆ, ਸਾਡਾ ਆਪਸ ਵਿੱਚ ਹੀ ਬਹੁਤ ਪਿਆਰ ਬਣਿਆ, ਕੋਈ ਸਾਡੇ ਵਿੱਚ ਇਹੋ ਜਿਹੀ ਗੱਲਬਾਤ ਨਹੀਂ। ਇਹੋ ਜਿਹੇ ਲੋਕਾਂ ਤੋਂ ਪਰ ਗੁਰੇਜ਼ ਰੱਖਿਆ ਕਰੋ, ਪਰਹੇਜ਼ ਰੱਖਿਆ ਕਰੋ। ਕੋਈ ਵੀ ਇਹੋ ਜਿਹੀ ਜਨਾਨੀ ਹੈਗੀ ਆ, ਉਹ ਘਰੇ ਬੇਸ਼ੱਕ ਜੀ ਨਾ ਵੜਨ ਦਿਆ ਕਰੋ। ਇੱਕ ਭੈਣ ਆ ਪਰਮਜੀਤ ਕੌਰ ਖਾਲਸਾ, ਉਹਦੇ ਵੀ ਤੁਸੀਂ ਪੇਜ ਨੂੰ ਜ਼ਰੂਰ ਦੇਖਿਆ ਕਰੋ। ਵਿਚਾਰੀ ਦਾ ਬਹੁਤ ਪੋਜੀਸ਼ਨ ਡਾਊਨ ਆ।